ਬਾਪੂ ਆਸਾ ਰਾਮ ਜੀ ਦੇ ਸ਼ਰਧਾਲੂਆਂ ਵੱਲੋਂ ਬਣਾਈ ਗਈ ਸੰਸਕ੍ਰਿਤ ਰਕਸ਼ਾ ਅਭਿਆਨ ਕਮੇਟੀ ਦੇ ਸਮੂਹ ਮੈਂਬਰਾਂ ਵੱਲੋਂ ਇੱਕ ਮੰਗ ਪੱਤਰ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਨੂੰ ਉਹਨਾਂ ਦੇ ਗ੍ਰਹਿ ਅਰਬਨ ਅਸਟੇਟ ਫਗਵਾੜਾ ਵਿਖੇ ਦਿੱਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਸ਼ਰਧਾਲੂਆਂ ਨੇ ਦੱਸਿਆ ਕਿ ਕਿਸੇ ਮਹਿਲਾ ਵੱਲੋਂ ਝੂਠੀ ਸ਼ਿਕਾਇਤ ਅਤੇ ਕਿਸੇ ਸਾਜ਼ਿਸ਼ ਤਹਿਤ ਉਹਨਾਂ ਦੇ ਗੁਰੂ ਬਾਪੂ ਆਸਾ ਰਾਮ ਨੂੰ ਫਸਾਇਆ ਗਿਆ ਹੈ, ਜਿਸ ਕਾਰਨ ਉਹਨਾਂ ਨੂੰ ਜੇਲ੍ਹ ਵਿੱਚ ਕਾਫੀ ਸਮਾਂ ਬੀਤ ਚੁੱਕਾ ਹੈ। ਉਹਨਾਂ ਕੇਂਦਰ ਸਰਕਾਰ ਪਾਸੋਂ ਮੰਗ ਕੀਤੀ ਕਿ ਉਹਨਾਂ ਦੇ ਗੁਰੂ ਬਾਪੂ ਆਸਾ ਰਾਮ ਜੀ ਨੂੰ ਜਲਦ ਰਿਹਾ ਕੀਤਾ ਜਾਵੇ। ਉਹਨਾਂ ਕਿਹਾ ਕਿ ਪਿਛਲੇ 11 ਸਾਲਾਂ ਵਿੱਚ ਅਜੇ ਤੱਕ ਕਿਸੇ ਨੂੰ ਕੋਈ ਵੀ ਸਬੂਤ ਨਹੀਂ ਮਿਲਿਆ। ਉਹਨਾਂ ਕਿਹਾ ਕਿ ਬਾਪੂ ਆਸਾ ਰਾਮ ਜੀ ਨੇ ਸਮਾਜ ਨੂੰ ਸੁਧਾਰਨ ਵਿੱਚ ਅਹਿਮ ਰੋਲ ਅਦਾ ਕੀਤਾ ਹੈ। ਉਹਨਾਂ ਕਿਹਾ ਕਿ ਬਾਪੂ ਜੀ ਦੀ ਜਲਦ ਹੀ ਰਿਹਾਈ ਲਈ ਪੂਰੇ ਭਾਰਤ ਵਿੱਚ ਸ਼ਰਧਾਲੂਆਂ ਵੱਲੋਂ ਮੰਗ ਪੱਤਰ ਦਿੱਤੇ ਜਾ ਰਹੇ ਨੇ।
हम सभी शिष्य जो हैं, परम पूज्य संत श्री आशाराम जी के शिष्य यहाँ एकत्रित हुए हैं। हमारी एक ही डिमांड है कि हमारे पूज्य गुरुदेव जी पिछले 11 वर्षों से एक निर्दोष होते हुए झूठे केस में फंसाए गए हैं। हमारी यही मांग है कि हमारे बापू जी को, हमारे गुरुदेव जी को शीघ्र से शीघ्र रिहा किया जाए, क्योंकि समाज को उनकी बहुत ज़्यादा आवश्यकता है। हर तरफ से उनको समाज को बहुत ज़्यादा ज़रूरत है।
ਅਸੀਂ ਫਗਵਾੜਾ ਦੇ ਵਿੱਚ ਜਿਹੜੀ ਯੋਗਦਾਨ ਸੇਵਾ ਸਮਿਤੀ ਆਸਾਰਾਮ ਬਾਪੂ ਭਾਨੋਕੀ ਪਿੰਡ ਦੇ ਵਿੱਚ ਸਾਡਾ ਆਸ਼ਰਮ ਆ, ਉਹਦੇ ਉਪਲਕਸ਼ ਦੇ ਵਿੱਚ ਕਿ ਬਾਪੂ ਜੀ ਸਾਡੇ 11 ਸਾਲ ਦੇ ਵਿੱਚ ਜੇਲ੍ਹ ਦੇ ਵਿੱਚ ਜੋਧਪੁਰ ਦੇ ਵਿੱਚ ਆ, ਜਿਨ੍ਹਾਂ ਕਿ ਬਿਲਕੁਲ ਜਿਹੜਾ ਕੇਸ ਆ ਬਿਲਕੁਲ ਬੋਗਸ ਆ, ਉਹਦੇ ਵਿੱਚ ਕੋਈ ਸਬੂਤ ਨਹੀਂ ਮਿਲਿਆ ਕਿ ਬਾਪੂ ਜੀ ਨੇ ਕੁਝ ਗਲਤ ਕੀਤਾ ਔਰ ਬਾਪੂ ਜੀ ਦੇ ਨਾਲ ਬਹੁਤ ਬੇਨਿਆਈ ਹੋ ਰਹੀ ਆ, ਜਿਹੜਾ ਕਿ ਅਸੀਂ ਪੂਰੇ ਭਾਰਤ ਦੇ ਵਿੱਚ ਅੱਜ ਇੱਕ ਮੰਗ ਪੱਤਰ ਦੇ ਰਹੇ ਹਾਂ ਆਪਣੇ ਐਮਪੀ ਜੀ ਨੂੰ। ਅਸੀਂ ਅੱਜ ਆਪਾਂ ਆਪਣੇ ਫਗਵਾੜੇ ਦੇ ਵਿੱਚ ਸ਼੍ਰੀ ਸੋਮ ਪ੍ਰਕਾਸ਼ ਕੈਂਥ ਜੀ ਨੂੰ ਵੀ ਇਹ ਮੰਗ ਪੱਤਰ ਦੇ ਰਹੇ ਹਾਂ ਕਿ ਸਾਡੀ ਜਿਹੜੀ ਮੰਗ ਆ ਇਹ ਸਰਕਾਰ ਤੱਕ ਪਹੁੰਚਾਈ ਜਾਵੇ ਔਰ ਜਿੱਦਾਂ ਸਭ ਨੂੰ ਇਹ ਨਿਆਂ ਮਿਲਦਾ, ਇੱਦਾਂ ਸਾਡੇ ਬਾਪੂ ਜੀ ਨੂੰ ਵੀ ਨਿਆਂ ਮਿਲਦੇ ਔਰ ਬਾਪੂ ਜੀ ਨੂੰ ਨਿਆਂ ਨਹੀਂ ਮਿਲ ਰਿਹਾ। ਇਹ ਸਾਡੇ ਦਿਲਾਂ ਦੇ ਵਿੱਚ ਬਹੁਤ ਜ਼ਿਆਦਾ ਚੋਟ ਪਹੁੰਚਾ ਰਿਹਾ। ਜੇ ਅਸੀਂ ਲੋਕ ਸਮਾਜ ਦੇ ਵਿੱਚ ਚੰਗੇ ਕੰਮ ਕਰ ਰਹੇ ਹਾਂ ਤੇ ਸਾਡੇ ਗੁਰੂ ਸਾਡੇ ਤੋਂ ਕਿੰਨੇ ਮਹਾਨ ਹੋ ਸਕਦੇ ਆ, ਇਹ ਵੀ ਅਸੀਂ ਲੋਕਾਂ ਦੇ ਵਿੱਚ ਗੱਲ ਨੂੰ ਦੱਸਣਾ ਚਾਹੁੰਦੇ ਹਾਂ। ਜੇ ਅਸੀਂ ਲੋਕ ਸਾਰੇ ਲੋਕਾਂ ਦੀ ਸੇਵਾ ਕਰਦੇ ਹਾਂ ਤੇ ਸਾਡੇ ਬਾਪੂ ਜੀ ਤਾਂ ਬਹੁਤ ਸੇਵਾ ਕਰਦੇ ਆ। ਸਾਡੇ ਬਾਪੂ ਜੀ ਨੇ ਵੈਲੈਂਟਾਈਨ ਨੂੰ ਮਾਤਰ ਪਿਤਰ ਦੇ ਵਿੱਚ ਬਦਲ ਦਿੱਤਾ। ਬਾਪੂ ਜੀ ਨੇ ਯੁਵਾ ਸੰਘ ਨੂੰ ਸੇਵਾ ਦੇ ਵਿੱਚ ਲਾ ਦਿੱਤਾ। ਬਾਪੂ ਜੀ ਨੇ ਅਸੀਂ ਤੁਲਸੀ ਪੂਜਨ ਕਰਦੇ ਹਾਂ। ਬਾਪੂ ਜੀ ਆਸ਼ਰਮ ਬਣਾ ਕੇ ਉਹਨਾਂ ਦੇ ਵਿੱਚ ਲੋਕਾਂ ਨੂੰ ਕੀਰਤਨ ਕਰਨ ਲਈ ਕਹਿੰਦੇ ਨੇ, ਉਹਦੇ ਵਿੱਚ ਗਰੀਬ ਲੋਕਾਂ ਨੂੰ ਕੀਰਤਨ ਕਰਨ ਦੇ ਪੈਸੇ ਦਿੱਤੇ ਜਾਂਦੇ ਨੇ ਔਰ ਬਾਪੂ ਜੀ ਦੀ ਬਹੁਤ ਅੱਛੀ ਅੱਛੀ ਸੇਵਾ ਹੈ ਜਿਹੜਾ ਕਿ ਸਮਾਜ ਨੂੰ ਸੁਧਾਰ ਸਕਦਾ। ਬਾਪੂ ਜੀ ਨੇ ਕੋਈ ਐਦਾਂ ਦਾ ਕੰਮ ਨਹੀਂ ਕੀਤਾ ਕਿ ਜਿਹੜਾ ਬਾਪੂ ਜੀ ਨੂੰ ਇੰਨੀ ਸਜ਼ਾ ਦਿੱਤੀ ਜਾਵੇ। ਅਸੀਂ ਸਾਰੇ ਆਪਣੇ ਗੁਰੂ ਦੇ ਲਈ ਤੁਹਾਡੇ ਸਾਰਿਆਂ ਸਰਕਾਰ ਦੇ ਅੱਗੇ ਔਰ ਆਪਣੇ ਐਮਪੀਜ਼ ਦੇ ਅੱਗੇ ਇਹ ਪ੍ਰਾਰਥਨਾ ਕਰਦੇ ਹਾਂ, ਸਾਡੇ ਬਾਪੂ ਜੀ ਨਾਲ ਨਿਆਂ ਕੀਤਾ ਜਾਵੇ। ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਾਡੀ ਜਿਹੜੀ ਗੱਲ ਹੈ ਸਰਕਾਰ ਤੱਕ ਪਹੁੰਚਾਈ ਜਾਵੇ।